ਹਾਂਜੀ ਦੋਸਤੋ, PDFA ਹਰਿਆਣੇ ਦੇ ਵਿੱਚ ਜਿਹੜਾ ਚੱਲ ਰਿਹਾ ਹੈ, ਪਹਿਲੀ ਵਾਰੀ ਹਰਿਆਣੇ ਦੇ ਵਿੱਚ PDFA ਦੀ ਸ਼ੁਰੂਆਤ ਹੋ ਰਹੀ ਹੈ। ਉਹਦੇ ਵਿੱਚ ਜਿਹੜੀ ਆਹ ਬੁਲਟ ਮੋਟਰਸਾਈਕਲ ਦੀ ਜੇਤੂ ਗਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਬਾਈ ਹੋਰੀ ਨਵੇਂ ਸ਼ਹਿਰ ਤੋਂ ਆਏ ਸੀ। ਸੋ ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ।
ਤੁਹਾਨੂੰ ਭਾਜੀ।
ਆਹ ਤੁਸੀਂ ਗਾਂ ਦੇਖ ਸਕਦੇ ਹੋ। ਇਹ ਕਿੰਨਾ ਦੁੱਧ ਇਹਨੇ ਇੱਥੇ ਰਿਕਾਰਡ ਕੀਤਾ ਜੀ?
ਇਹਨੇ ਭਾਜੀ 71 ਕਿਲੋ 700 ਨਹੀਂ 800, ਮੈਨੂੰ ਫਾਈਨਲ ਨਹੀਂ ਪਤਾ।
ਠੀਕ ਹੈ ਜੀ, ਲਗਭਗ 71 700 800 ਦੁੱਧ ਨੇ ਇੱਥੇ ਪਹਿਲੇ ਨੰਬਰ ਤੇ ਇੰਨਾ ਦੁੱਧ ਕੱਢ ਕੇ ਗਾਂ ਪਹਿਲੇ ਸਥਾਨ ਤੇ ਆਈ ਹੈ।
70 800 ਗਏ। ਹਾਂ, ਹਾਂਜੀ ਹਾਂਜੀ ਹਾਂਜੀ, ਇੰਨਾ ਕੁ ਹੀ ਆ। ਹਾਂਜੀ ਹਾਂਜੀ।
ਕਿਹੜੇ ਸੂਏ ਹੈ ਜੀ ਇਹ ਹੁਣ ਇਹ?
ਇਹ ਭਾਜੀ ਤੀਜਾ ਸੂਆ ਆਇਆ ਮੰਨ ਲਓ।
ਹਾਂਜੀ,
ਇਹ CRI PDF ਚ ਆਇਆ ਸੀਗਾ, CRI ਦਾ ਮਿਲਸ ਸੀਮਨ ਦੀ ਹੈ।
ਹਾਂ, ਮਿਸ ਸੀਮਨ ਦੀ ਇਹ ਆਪ ਹੈ ਜੀ ਬੱਚੀ।
ਹਾਂਜੀ, ਮਿਲਸ।
ਤੇ ਤੁਸੀਂ ਦੇਖ ਸਕਦੇ ਹੋ ਬਾਡੀ ਵਾਈਜ਼ ਹੈ ਜਿਹੜੀ ਗਾਂ ਦਾ ਸਟਰਕਚਰ ਦੇਖ ਸਕਦੇ ਹੋ ਤੁਸੀਂ, ਕਿੰਨੀ ਸੋਹਣੀ ਇਹਦੀ ਜਿਹੜੀ ਖੁਰਾਕ ਦੀ ਮੈਨੇਜਮੈਂਟ ਹੈ ਰੱਖ ਕੇ ਇੰਨੇ ਇੰਨੀਆਂ ਗਾਵਾਂ ਜਿਹੜੀਆਂ ਨੇ ਰੱਖਣੀਆਂ ਬਹੁਤ ਔਖੀ ਗੱਲ ਹੁੰਦੀ ਹੈ ਬਾਈ ਜੀ।
ਹਾਂਜੀ
ਇਹਨਾਂ ਨੂੰ ਆਪਦੇ ਬੱਚਿਆਂ ਤੋਂ ਵੱਧ ਵੀ ਧਿਆਨ ਰੱਖਣਾ ਪੈਂਦਾ। ਜਿਹੜੀ ਗਾਂ ਦੀ ਕੈਟਾਗਰੀ ਆ ਗਈ, ਅਸੀਂ ਦੇਖਿਆ ਤੁਸੀਂ 24 ਘੰਟੇ ਇਹਨਾਂ ਤੇ ਲੱਗੇ ਹੀ ਰਹਿੰਦੇ ਹੋ ਇੱਥੇ, ਕਿਉਂ ਇੱਕ ਤਾਂ ਇੱਥੇ ਘਰ ਤੋਂ ਦੂਰ ਆ ਕੇ ਥੋੜਾ ਜਿਹਾ ਸਟ੍ਰੈਸ ਜਾਨਵਰ ਨੂੰ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਚੀਜ਼ ਦਾ ਕਿੰਨਾ ਕੁ ਫਰਕ ਇਹਨੂੰ ਪਿਆਏਗਾ, ਜਿਵੇਂ ਘਰੇ ਇਹ ਕਿੰਨੇ ਦੁੱਧ ਤੇ ਚੱਲ ਰਹੀ ਸੀ?
ਤੇ ਸਾਡੇ ਭਾਜੀ ਇਹ ਅੱਜ ਤੋਂ 10 ਕੁ ਦਿਨ ਪਹਿਲਾਂ ਰਾਜਸਥਾਨ ਮੇਲਾ ਹੋਇਆ ਸੀਗਾ, ਉੱਥੇ ਟਰੈਕਟਰ ਜਿੱਤ ਕੇ ਆਈ ਹੈ।
ਹਾਂਜੀ, ਠੀਕ ਹੈ ਜੀ। ਉੱਥੇ ਇਹਨੇ ਕਿੰਨਾ ਦੁੱਧ ਕੱਢਿਆ ਸੀ?
ਉੱਥੇ ਕੱਢਿਆ ਨੇ 78 ਕਿਲੋ 600 ਗ੍ਰਾਮ।
ਠੀਕ ਹੈ ਜੀ, ਉਹਦੇ ਨਾਲ ਥੋੜਾ ਜਿਹਾ ਹੁਣ ਇੱਥੇ ਫਰਕ ਪਿਆ।
ਉੱਥੇ ਤਾਂ ਡਾਊਨ ਆ, ਉੱਥੇ ਮੇਲਾ ਸੀਗਾ ਮੰਨ ਲਓ ਖੁੱਲਾ, ਪਾਣੀ ਵੀ ਮਾਰ ਸਕਦੇ ਸੀਗੇ ਤੁਸੀਂ, ਬੁਰਸ਼ ਵੀ ਮਾਰ ਸਕਦੇ ਸੀਗੇ, ਕੋਈ ਟੀਕਾ ਮੰਨ ਲਓ ਮੋਕ ਲਾ ਕੇ ਕੁਛ ਉਹ ਲਾ ਸਕਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇੱਥੇ ਕੋਈ ਬੁਰਸ਼ ਨਹੀਂ ਲਾ ਸਕਦੇ, ਅੰਦਰ ਪੱਠੇ ਪਾਉਣ ਨੂੰ ਵੜਨਾ ਪੈਂਦਾ, ਹੱਥ ਵੀ ਨਹੀਂ ਲਾ ਸਕਦੇ।
ਹਾਂਜੀ, ਹੱਥ ਵੀ ਨਹੀਂ ਲਾ ਸਕਦੇ ਆਪਾਂ ਇੱਥੇ ਤੱਕ ਇਹਦੇ। ਹਾਂਜੀ
ਹਾਂਜੀ, ਤੋਂ ਗਾਵਾਂ ਸੀਗੀਆਂ ਗਰਮੀ ਪੂਰੀ ਮੰਨਦੀ, ਪੱਖੇ ਵੱਡੇ ਲਿਆਂਦੇ ਸੀਗੇ, ਪੱਖੇ ਦੇ ਪਿੱਛੇ ਪਾਣੀ ਵੀ ਨਹੀਂ ਮਾਰਨ ਦਿੰਦੇ ਸੀਗੇ।
ਹਾਂਜੀ ਹਾਂਜੀ,
ਤੇ ਮੰਨ ਲਓ ਫਿਰ ਵੀ ਉਹਨਾਂ ਹਿਸਾਬ ਨਾਲ ਬਹੁਤ ਵਧੀਆ ਕੱਢ ਗਈ ਸਾਡੇ ਦਾ।
ਫਿਰ ਵੀ ਹਾਂਜੀ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਮਾਹੌਲ ਬਦਲ ਕੇ ਵੀ।
ਹਾਂ, ਜੇ ਮੰਨ ਲਓ, ਹਾਂਜੀ, ਜੇ ਮੰਨ ਲਓ ਪਾਣੀ ਪੂਣੀ ਖੁੱਲਾ ਹੁੰਦਾ ਤਾਂ ਅਸੀਂ ਸਾਡਾ ਟੀਚਾ ਸੀਗਾ 80 82 ਲੀਟਰ ਕਢਾ ਕੇ ਜਾਣਾ ਸੀਗਾ।
ਹਾਂਜੀ, ਬਿਲਕੁਲ। ਹਾਂਜੀ, ਠੀਕ ਹੈ ਜੀ।
ਘਰ ਵਧੀਆ ਕੱਢਦੀ ਸੀਗਾ।
ਘਰੇ ਕਿੰਨੇ ਤੇ ਚੱਲ ਰਹੀ ਸੀ ਜਦੋਂ ਘਰੇ ਆਪਣੇ ਜਮਾਂ ਖੁੱਲੇ ਮਾਹੌਲ ਚ ਆਪਦੇ ਚ ਹੁੰਦੀ ਹੈ ਜੀ?
ਘਰ ਭਾਜੀ ਫੀਡ ਘਟਾਈ ਸੀ, ਘਰ ਇਹ 76 77 ਤੇ ਸੀਗੀ। ਮੰਨ ਲਓ ਬਿਲਕੁਲ ਅਸੀਂ 14 15 ਕਿਲੋ ਤੇ ਰੱਖੀ ਹੋਈ ਸੀਗੀ, ਕਿਉਂ ਇੰਨਾ ਫਿਰ ਮੇਲੇ ਜਾ ਕੇ 2-4 ਦਿਨ ਖਿੱਚ ਹੁੰਦੀ ਹੈ ਵੀ ਜ਼ਿਆਦਾ ਵੀ ਮੁੜ ਕੇ ਮੋਕ ਲੱਗ ਜਾਂਦੀ।
ਠੀਕ ਹੈ ਜੀ। ਹਾਂਜੀ, ਬਿਲਕੁਲ। ਹਾਂਜੀ, ਆਪਾਂ ਇਹਦੇ ਬਾਡੀ ਤੇ ਪ੍ਰੈਸ਼ਰ ਵੀ ਨਹੀਂ ਪਾਉਣਾ ਹਨਾ ਜੀ ਇੰਨਾ।
ਹਾਂਜੀ, ਹਾਂ ਹਾਂ
ਤੇ ਉਸ ਤੋਂ ਬਾਅਦ ਜਿਹੜੀ ਦੂਜੇ ਨੰਬਰ ਤੇ ਗਾਂ ਆਈ ਹੈ ਜੀ ਆਪਣੀ, ਇਹਦਾ ਕੀ ਰਿਕਾਰਡ ਰਿਹਾ ਜੀ ਇੱਥੇ?
ਹਾਂਜੀ। ਇਹਦਾ ਭਾਜੀ 71 ਕਿਲੋ 600 ਪਨੀ 700, ਸਾਰਾ 300 ਗ੍ਰਾਮ ਦਾ ਫਰਕ ਆ ਆਪਸ।
300 ਗ੍ਰਾਮ ਦਾ ਫਰਕ ਹੈ ਫਸਟ ਸੈਕਿੰਡ ਦਾ।
ਹਾਂਜੀ, ਪਹਿਲਾਂ ਤਿੰਨ ਚੁਆਈਆਂ ਇਹ ਮੋਰੇ ਚੱਲਦੀ ਸੀਗੀ, ਆਖਰੀ ਚੁਆਈ ਨੇ ਥੋੜਾ ਵੱਧ ਘੱਟ ਕੱਢਿਆ, ਵੱਧ ਘੱਟ ਗਈ, ਬਸ ਫਸਟ ਸੈਕਿੰਡ ਹੋ ਗਈ ਆਪਣੀਆਂ ਦੋ ਇੱਕ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਵੀ ਮੁਕਾਬਲੇ ਦੀਆਂ ਗਾਵਾਂ ਹੀ ਨੇ ਇਹ।
ਹਾਂਜੀ, ਘਰ ਦੀਆਂ।
ਇਹਦਾ ਕਿਹੜਾ ਸੀਮਨ ਹੈ ਜੀ?
ਇਹ ਹੈਗੀ ਆ ਵਰਲਡ ਵਾਈਡ ਦੂਏ ਦੀ ਬ੍ਰੈਮਸਨ ਦੀ।
ਬ੍ਰੈਮਸਨ ਦੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਜੀ। ਦੋਸਤੋ, ਇਹ ਜਿਹੜੀਆਂ ਦੋਵੇਂ ਮੁਕਾਬਲੇ ਦੀਆਂ ਗਾਵਾਂ ਨੇ, ਸੋ ਇਹ ਗਾਵਾਂ ਨੇ PDF ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਦੇ ਗੱਭਰੂਆਂ ਨੇ ਬਾਜੀ ਮਾਰੀ ਹੈ। ਜਿਵੇਂ ਮੂਰਾ ਦੇ ਵਿੱਚ ਆਪਾਂ ਹਰਿਆਣੇ ਵਾਲੇ ਜਾ ਕੇ ਬਾਈ ਇਹ ਮੂਹਰੇ ਨੇਗੇ ਹਰ ਕੰਮ ਦੇ ਵਿੱਚ, ਪੰਜਾਬ ਦੇ ਬਰੀਡ ਵਾਈਜ਼ ਵੀ, ਖੀਰੀਆਂ ਦੇ ਵਿੱਚ ਵੀ ਜਿਹੜੇ ਉਰੇ ਪੰਜਾਬ ਦੇ ਬਰੀਡਰ ਸੀ ਉਹ ਅੱਗੇ ਰਹੇ ਨੇਗੇ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਬਹੁਤ ਵਧਾਈ ਬਾਈ ਤੁਹਾਨੂੰ।
ਇਹ ਰਾਜਸਥਾਨ ਵੀ ਇਹ ਦੂਜੇ ਤੇ ਆਈ ਸੀ ਫਸਟ, ਤੇ ਬਿਊਟੀ ਫਸਟ ਆਈ ਸੀ ਰਾਜਸਥਾਨ।
ਰਾਜਸਥਾਨ ਵੀ ਦੂਜੇ। ਹਾਂਜੀ, ਠੀਕ ਹੈ ਜੀ।
ਹਾਂਜੀ
ਤੁਸੀਂ ਜਿਹੜੇ ਹੁਣ ਇਹ ਕਿਸਾਨ ਨਵੇਂ ਆਪਣੀ ਪੀੜ੍ਹੀ ਬਾਹਰ ਨੂੰ ਵੀ ਜਾ ਰਹੀ ਹੈ, ਜਾਂ ਇਸ ਲਾਈਨ 'ਚ ਕੰਮ ਕਰ ਰਹੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਹਾਂਜੀ। ਉਹਨਾਂ ਨੂੰ ਇਹੀ ਆ ਭਾਜੀ, ਇੱਥੇ ਨਸ਼ੇ ਪੱਤੇ ਤੋਂ ਬਚੇ ਰਹੋ।
ਹਾਂਜੀ।
ਨਸ਼ੇ ਕਰਕੇ ਘਰ ਦੇ ਬਾਹਰ ਕੱਢਦੇ ਆ।
ਬਿਲਕੁਲ ਹਾਂਜੀ, ਵੀ ਆ ਉੱਥੇ ਜਾ ਕੇ ਬਚ ਰਹਿਣਗੇ।
ਵਾਧੂ ਮੰਡੀਰ ਨਾਲ ਨਾ ਘੁੰਮੋ ਜਿੱਦਾਂ।
ਹਾਂਜੀ।
ਉਹਦਾ ਆਪਣਾ ਸ਼ੌਂਕ ਵਧੀਆ, ਮੰਨ ਲਓ ਵਧੀਆ ਲਓ, ਫਾਰਮਰਾਂ ਕੋਲੋਂ, ਵਪਾਰੀਆਂ ਕੋਲੋਂ ਬਹੁਤਾ ਕੁਛ, ਵਪਾਰੀ ਤਾਂ ਸਾਰੇ ਨਹੀਂ ਮਾੜੇ।
ਬਰੀਡ ਦੇ ਕੰਮ ਕਰੋ ਨਾ। ਹਾਂਜੀ।
ਵਿੱਚੋਂ ਜ਼ਿਆਦਾਤਰ ਜਦੋਂ ਇਹ ਹੁੰਦੇ, ਇੱਕ ਵਧੀਆ ਬੰਦੇ ਕੋਲ, ਜਨਰਲ ਕੋ ਗਾਂ ਲਓ।
ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਜੇ ਤੁਸੀਂ ਕਿਸੇ ਫਾਰਮਰ ਤੋਂ, ਇਸ ਤਰ੍ਹਾਂ ਦੇ ਵੀਰ ਤੋਂ ਗਾਂ ਲਓਗੇ, ਦੇਖੋ ਇਹਨਾਂ ਨੇ ਬਹੁਤ ਜ਼ਿਆਦਾ ਤਜਰਬਾ ਹੰਢਾਇਆ ਹੈ, ਘਾਟੇ ਵਾਧੇ ਹੀ ਬਹੁਤ ਖਾਦੇ ਹੋਣਗੇ, ਆਪਦੇ ਸ਼ੌਂਕ ਵੀ ਬਹੁਤ ਮਾਰੇ ਨੇ। ਤੁਸੀਂ ਇਹ ਨਾ ਦੇਖਿਆ ਕਰੋ, ਦੇਖੋ ਗਧਾ ਗਧੇ ਦੇ ਮੁੱਲ 'ਚ ਮਿਲੂ, ਘੋੜਾ ਘੋੜੇ ਦੇ ਮੁੱਲ 'ਚ ਮਿਲੂਗਾ। ਆਪਾਂ ਨੂੰ ਹੁੰਦਾ ਵੀ ਯਾਰ ਉੱਥੋਂ ਤਾਂ ਇੰਨੇ ਦੀ ਮਿਲਦੀ ਹੈ, ਫਾਰਮਰ ਕੋਲੇ ਇੰਨੇ ਦੀ ਹੈ, ਪਰ ਉਹਦੇ ਪਿੱਛੇ ਬਹੁਤ ਜਿਹੜਾ ਉਹਨਾਂ ਨੇ ਦੁੱਖ ਹੰਢਾਇਆ ਹੁੰਦਾ ਹੈ, ਘਾਟੇ ਵਾਧੇ ਖਾਦੇ ਹੁੰਦੇ ਨੇ, ਫੇਰ ਜਾ ਕੇ ਤੁਹਾਨੂੰ ਚੰਗੀ ਵੱਛੀ ਉੱਥੋਂ ਮਿਲਦੀ ਹੈ।
ਹਾਂਜੀ, ਇਹਨਾਂ ਨੂੰ ਮੰਨ ਲਓ ਜੇ ਤੁਸੀਂ 10 ਗਾਵਾਂ ਰੱਖਣੀਆਂ, ਉਹਦੀ ਜਗ੍ਹਾ ਚਾਰ ਰੱਖ ਲਓ, ਚੰਗੀਆਂ ਲੈ ਲਓ।
ਹਾਂਜੀ, ਬਿਲਕੁਲ ਹਾਂਜੀ।
ਫੇਰ ਤੁਸੀਂ ਕਾਮਯਾਬ ਆ। ਜੇ ਤੁਸੀਂ 10 ਮੰਨ ਲਓ ਲੈ ਲਈਆਂ, 20 ਲੈ ਲਈਆਂ, ਮੁੜ ਕੇ ਅੱਧੀਆਂ ਖਰਾਬ ਹੋ ਜਾਂਦੀਆਂ, ਮਰ ਜਾਂਦੀਆਂ, ਉਹੀ ਬੰਦੇ ਨੇ ਲੋਨ ਲਿਆਂਦਾ ਜਾਂ ਕਿਸੇ ਕੋਲ ਪੈਸੇ ਦਿਲ ਟੁੱਟ ਜਾਂਦਾ ਫਿਰ।
ਹਾਂਜੀ, ਬਿਲਕੁਲ ਹਾਂਜੀ, ਹਾਂਜੀ। ਦਿਲ ਟੁੱਟ ਜਾਂਦਾ, ਮੁੜ ਕੇ ਉੱਠ ਨਹੀਂ ਸਕਦਾ ਜੀ ਬੰਦਾ। ਸੋ ਹਾਂਜੀ।
ਆਪਣੇ ਲੋਕ ਲੈਂਦੇ ਸਸਤੇ ਵੱਲੋਂ। 10 ਦੀ ਜਗ੍ਹਾ ਪੰਜ ਜਾਂ ਚਾਰ ਲੈ ਲਓ, ਚੰਗੀਆਂ ਲਓ।
ਬਿਲਕੁਲ, ਚੰਗੀਆਂ ਲਓ।
ਹਾਂ, 2 ਸਾਲ ਵੱਧ ਲਓ।
ਓਨੀ ਖੁਰਾਕ ਦੀ ਉਹਨਾਂ ਨੇ ਓਨੀ ਪ੍ਰੋਡਕਸ਼ਨ ਕਰ ਦੇਣੀ।
ਵਧੀਆ ਸੀਮਨ ਲਾ ਲਓ, ਕਿਹੜਾ ਕਾਹਲੀ ਆ, ਇਹ ਚ 1 ਸਾਲ ਪੈਸੇ ਬਚਦੇ ਆ, ਦੂਏ ਸਾਲ ਤਾਂ ਅੱਧੀਆਂ ਰਿਪੀਟਰ ਹੋ ਜਾਂਦੀਆਂ, ਫਿਰ ਲਾਸ ਜਾਂਦਾ ਬੰਦਾ, ਚੌਥੇ ਪੰਜਵੇਂ ਸਾਲ ਜਾ ਕੇ ਪ੍ਰੋਫਿਟ ਆਉਣ ਲੱਗਦਾ।
ਬਿਲਕੁਲ ਜੀ। ਸੋ ਬਹੁਤ ਬਹੁਤ ਵਧਾਈ ਵੀਰੇ ਤੁਹਾਨੂੰ। ਸੋ ਉੱਥੋਂ ਸਿੱਖਣ ਦੀ ਵੀ ਲੋੜ ਹੈ ਬਹੁਤ ਸਾਰੇ ਕਿਸਾਨ ਦੋਸਤਾਂ ਨੂੰ।